ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿਰੋਧੀ ਧਿਰ ਦੇ ਨੇਤਾ ਅੱਜ ਚੁਣੇ ਗਏ ਨੇ, ਉਹਨਾਂ ਨੂੰ ਬੇਨਤੀ ਕਰੂੰਗਾ ਕਿ ਉਹ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨ। ਸਰਦਾਰ ਹਰਵਿੰਦਰ ਸਿੰਘ ਜੀ ਫੂਲਕਾ।
ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਜੀ ਕੀ ਫਤਿਹ। ਨਮਸਕਾਰ, ਆਦਾਬ। ਬਈ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਹੀ ਧੰਨਵਾਦੀ ਹਾਂ, ਜਿਹੜਾ ਤੁਸੀਂ ਇੰਨੀ ਮਿਹਨਤ ਕੀਤੀ, ਦਿਨ ਰਾਤ ਇੱਕ ਕਰਤਾ, ਔਰ ਕੋਈ ਤੁਸੀਂ ਮੀਂਹ ਹਨੇਰੀਆਂ ਨਹੀਂ ਦੇਖੀਆਂ, ਤੇ ਇਹਦਾ ਤੁਸੀਂ ਇਸ ਇਲਾਕੇ ਚੋਂ ਆਮ ਆਦਮੀ ਪਾਰਟੀ ਦੀ ਜਿੱਤ ਕਰਾਈ ਆ। ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਮੈਨੂੰ ਅਜੇ ਵੀ ਉਹ ਦਿਨ ਯਾਦ ਆ ਜਿਹਦੇ ਪਹਿਲਾਂ ਤਾਂ ਮੁੱਲਾਪੁਰ ਪਿੰਡ 'ਚ ਆ ਸਰਪੰਚ ਸਾਹਿਬ ਖੜੇ ਆ ਇੱਥੇ, ਕਿੱਥੇ ਗਏ ਜੀ? ਹਾਂ, ਪਹਿਲਾਂ ਤਾਂ ਮੁੱਲਾਪੁਰ ਪਿੰਡ ਵਿੱਚ ਉਹ ਕਣੀਆਂ ਪੈਂਦੀਆਂ ਸੀ, ਉਹ ਕਣੀਆਂ ਚੋਂ ਇੱਕ ਬੰਦਾ ਉੱਠ ਕੇ ਨਹੀਂ ਗਿਆ, ਸਾਰੇ ਦੇ ਸਾਰੇ ਉੱਥੇ ਆਏ ਡਟੇ ਰਹੇ ਪੂਰੇ। ਹਾਂ, ਮਗਰੋਂ ਭਾਈ ਮੰਡਿਆਨੀ ਵਾਲੇ ਕਿੱਥੇ ਆ ਜੀ? ਮੈਂ ਕਿਹਾ ਪੂਰਾ ਮੀਂਹ ਪੈਂਦਾ ਸੀ, ਪੂਰਾ ਮੀਂਹ ਪੈਂਦਾ ਸੀ, ਕਹਿੰਦੇ ਕੋਈ ਗੱਲ ਨਹੀਂ, ਪੰਜਾਬ ਦਾ ਤਪ ਕੱਟਣਾ ਤੇ ਇਹ ਵੀ ਸਹਿ ਲਾਂਗੇ ਤਾਂ ਕੋਈ ਨਹੀਂ। ਪੂਰੇ ਮੀਂਹ ਪੈਂਦੇ ਵਿੱਚ ਰਾਤ ਨੂੰ ਅਸੀਂ ਉੱਥੇ ਪੂਰਾ।
ਬੋਲੇ ਸੋ ਨਿਹਾਲ।
ਜਦੋਂ ਸਾਡੇ ਕੋਲੇ ਇਹੋ ਜਿਹੇ ਜੁਝਾਰੂ ਯੋਧੇ ਆ, ਵਰਕਰ ਆ, ਜਿਹੜੇ ਇੰਨੀ ਠੰਡ ਵਿੱਚ ਮੀਂਹ ਝੱਖੜ ਦਾ ਪਰਵਾਹ ਨਹੀਂ ਕਰਦੇ, ਤਾਂ ਵਾਹਿਗੁਰੂ ਅਕਾਲ ਪੁਰਖ ਪ੍ਰਮਾਤਮਾ ਵੀ ਮਿਹਰ ਕਰਦਾ ਤੇ ਉਹ ਫਤਿਹ ਕਰਦਾ ਕਰਦਾ ਤੇ ਅਸੀਂ ਫਤਿਹ ਕੀਤੀ ਹੈ। ਭਾਈ ਹੁਣ ਦਾਖੇ ਵਾਲਿਓ, ਆਪਣੇ ਸਿਰ ਤੇ ਪੰਜਾਬ ਦਾ ਬੋਝ ਆ ਗਿਆ। ਸਾਰਿਆਂ ਨੇ, ਤੁਸੀਂ ਮੈਂ ਇਕੱਲਾ ਨਹੀਂ, ਸਾਰਿਆਂ ਨੇ ਮੇਰੇ ਨਾਲ ਜਾ ਜਾ ਕੇ, ਜਾ ਜਾ ਕੇ, ਜਾ ਜਾ ਕੇ ਪੰਜਾਬ ਦੇ ਜਿੰਨੇ ਵੀ ਆਪਣੇ ਵਲੰਟੀਅਰ ਉਹਨਾਂ ਨੂੰ ਹੌਸਲਾ ਦੇਣਾ, ਉਹਨਾਂ ਨੂੰ ਹੌਸਲਾ। ਦੇਖੋ, ਮੈਂ ਤੁਹਾਨੂੰ ਇੱਕ ਗੱਲ ਦੱਸਾਂ ਜੀ, ਠੀਕ ਆ, ਸਾਡੀ ਬਹੁਮਤ ਨਹੀਂ ਆਈ, ਸਾਡੀ ਸਰਕਾਰ ਨਹੀਂ ਆਈ, ਪਰ ਕਈ ਤਰੀਕੇ ਨਾਲ ਸਾਡੀ ਜਿੱਤ ਆ, ਕਈ ਤਰੀਕੇ ਨਾਲ। ਤੁਸੀਂ ਇਹ ਦੂਜੀਆਂ ਪਾਰਟੀਆਂ ਨੂੰ ਜਨਤਾ ਦੀ ਮਹੱਤਤਾ ਸਿਖਾਤੀ, ਦਿਖਾਤੀ। ਇਹ ਬਾਦਲ ਨੇ ਤੇ ਕੈਪਟਨ ਅਮਰਿੰਦਰ ਨੇ ਸਾਰੀ ਉਮਰ ਚ ਇੰਨਾ ਚੋਣ ਪ੍ਰਚਾਰ ਨਹੀਂ ਕੀਤਾ ਹੋਣਾ ਜਿੰਨਾ ਇਹਨਾਂ ਚੋਣਾਂ ਦੇ ਵਿੱਚ ਉਹਨਾਂ ਨੂੰ ਕਰਨਾ ਪੈ ਗਿਆ, ਔਰ ਉਹਨਾਂ ਨੂੰ ਹੈਲੀਕਾਪਟਰਾਂ ਤੋਂ ਲਿਆ ਕੇ ਸੜਕਾਂ ਦੇ ਉੱਤੇ ਉਤਾਰ ਕੇ ਜਨਤਾ ਦੇ ਵਿੱਚ ਬਿਠਾਤਾ। ਜੋ ਕਹਿੰਦੇ ਆ ਨਾ ਕਿ ਅਸੀਂ ਬਦਲਾਅ ਲੈ ਕੇ ਆਉਣਾ, ਬਦਲਾਅ ਸਿਰਫ ਇਹ ਨਹੀਂ ਹੁੰਦਾ ਕਿ ਸਰਕਾਰ ਦਾ ਬਦਲਾਅ, ਬਦਲਾਅ ਦੇ ਵਿੱਚ ਬੜਾ ਕੁਝ ਹੁੰਦਾ। ਬਦਲਾਅ ਜਦੋਂ ਅਸੀਂ ਲਿਆਉਣਾ ਤਾਂ ਅਸੀਂ ਸਿਆਸਤ ਦੇ ਵਿੱਚ, ਪੋਲੀਟਿਕਸ 'ਚ ਬਦਲਾਅ ਲਿਆਉਣਾ, ਤੇ ਉਹ ਅਸੀਂ ਲਿਆਂਦਾ, ਉਹ ਲਿਆਂਦਾ। ਇੱਥੇ ਵੀ ਪਹਿਲਾਂ ਚੋਣਾਂ ਤੁਸੀਂ ਦੇਖੀਆਂ ਹੋਣੀਆਂ ਕਿਹੋ ਜਿਹੇ ਤਰੀਕੇ ਨਾਲ ਹੁੰਦੀਆਂ, ਔਰ ਇਸ ਵਾਰੀ ਵੀ ਦੇਖੀਆਂ ਚੋਣਾਂ ਕਿ ਇਹ ਲੀਡਰਾਂ ਨੂੰ ਜਨਤਾ ਦੀ ਮਹੱਤਤਾ ਦਿਖਾਤੀ ਜਨਤਾ ਦੀ। ਦੂਜੀ ਗੱਲ, ਇੱਕ ਨਵਾਂ ਪੈਸਾ ਨਹੀਂ ਕਿਸੇ ਨੂੰ ਦਿੱਤਾ ਵੋਟਾਂ ਵਾਸਤੇ ਤੇ ਇੱਕ ਬੋਤਲ ਸ਼ਰਾਬ ਦੀ ਨਹੀਂ। ਉਹਦੇ ਬਾਵਜੂਦ ਵੀ ਪੰਜਾਬ ਦੇ ਵਿੱਚੋਂ ਸਭ ਤੋਂ ਵੱਡੀ ਆਪੋਜੀਸ਼ਨ ਪਾਰਟੀ ਬਣ ਕੇ ਨਿਕਲੇ ਹੋ, ਸਭ ਤੋਂ ਵੱਡੀ। ਔਰ ਤੀਜੀ ਗੱਲ ਭਾਈ, ਆਪਣਾ ਮੇਨ ਜਿਹੜਾ ਟਾਰਗੇਟ ਸੀ ਕਿ ਜੋ ਪੰਜਾਬ ਦੇ ਉੱਤੇ ਤਸ਼ੱਦਦ ਕੀਤਾ, ਜਿਵੇਂ ਹੁਣ ਚੱਕ ਸਾਹਿਬ ਨੇ ਕਿਹਾ, ਜ਼ੁਲਮ ਦਾ ਰਾਜ, ਉਹ ਔਰੰਗਜ਼ੇਬ ਬਾਬਰ ਵਾਲਾ ਰਾਜ ਬਾਦਲਾਂ ਨੇ ਕੀਤਾ, ਉਹਨਾਂ ਨੂੰ ਸਬਕ ਸਿਖਾਉਣਾ, ਉਹਨਾਂ ਨੂੰ ਸਬਕ ਸਿਖਾਤਾ, ਥੱਲੇ ਭੁੰਜੇ ਲਾਤਾ। 95 ਸਾਲ ਪੁਰਾਣੀ ਪਾਰਟੀ ਤੀਜੇ ਨੰਬਰ ਉੱਤੇ ਪਹੁੰਚਾਤੀ ਅੱਜ। ਤਾਂ ਬੜੇ ਤਰੀਕੇ ਨਾਲ ਸਾਡੀ ਜਿੱਤ ਆ। ਦੇਖੋ, ਪੰਜਾਬ ਦੀ ਜਨਤਾ ਇਹ ਚਾਹੁੰਦੀ ਹੈ ਕਿ ਥੋੜਾ ਜਿਹਾ ਹੋਰ ਤਜਰਬਾ ਲੈ ਲਓ।
ਇਹ ਸੱਚੀ ਗੱਲ ਆ ਸਰ।
ਹਾਂ, ਅੱਛਾ, ਤੁਹਾਨੂੰ ਇੱਕ ਗੱਲ ਦੱਸਾਂ ਮੈਂ, ਤੁਹਾਡੀਆਂ ਵੀ ਰਿਸ਼ਤੇਦਾਰੀਆਂ ਭਾਈ ਇੱਧਰ ਉੱਧਰ ਗੱਲਾਂ ਕਰਦੇ ਰਹਿੰਦੇ ਹੋ, ਹੈਂ?
ਕਰਦੇ ਆ ਜੀ, ਕਰਦੇ ਆ।
ਔਰ ਸਾਰੇ ਹੀ ਤੁਹਾਨੂੰ ਇਹੀ ਕਹਿੰਦੇ ਹੋਣੇ ਆ, ਯਾਰ ਦਿਲ ਤਾਂ ਬੜਾ ਸੀ ਆਮ ਆਦਮੀ ਪਾਰਟੀ ਨੂੰ ਪਾਉਣ ਵਾਸਤੇ, ਅਗਲੀ ਵਾਰੀ ਸਹੀ। ਤਾਂ ਇਹ ਪੁਰਾਣੀਆਂ ਪੁਰਾਣੀਆਂ ਪਾਰਟੀਆਂ ਆ, ਦੱਸੋ, ਆ ਕਾਂਗਰਸ ਵਾਲੇ 10 ਸਾਲ ਰਹੇ ਆ ਭਾਈ ਆਪੋਜੀਸ਼ਨ ਵਿੱਚ, 10 ਸਾਲ ਰਹੇ ਆ। ਸਾਡੀ ਤਾਂ ਜੇ ਨਵੀਂ ਪਾਰਟੀ ਆ, ਹੁਣੇ ਤਾਂ ਆਏ ਆ, ਹੁਣੇ ਤਾਂ ਆਏ ਆ, ਕੋਈ ਗੱਲ ਨਹੀਂ,
ਇੱਕ ਫੂਲਕਾ ਸਾਹਿਬ ਦੀ ਘਾਟ ਰਹਿ ਗਈ, ਦੇਖ ਦੇਖ ਨਾ ਮੁੱਖ ਮੰਤਰੀ।
ਕੋਈ ਗੱਲ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਘਾਟ ਨਹੀਂ। ਉਹ ਦੇਖੋ, ਇਹ ਬਹਾਨੇ ਬਹਾਨੇ ਹੁੰਦੇ ਆ,
ਸਾਰੇ ਪਾਸੇ ਸੁਣਿਆ ਜੀ।
ਇਹ ਬਹਾਨੇ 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 ਹੁੰਦੇ ਆ, ਕੋਈ ਗੱਲ ਨਹੀਂ, ਪਰਵਾਹ ਨਾ ਕਰੋ। ਹਾਂ, ਅਗਲੀ ਵਾਰੀ ਤੁਹਾਨੂੰ ਮੁੱਖ ਮੰਤਰੀ ਦਾ ਚਿਹਰਾ ਵੀ ਦੇ ਦਾਂਗੇ, ਸਭ ਕੁਝ ਦੇ ਦਾਂਗੇ, ਤਿਆਰ ਹੋ ਜਾਓ।
ਬੋਲੇ ਸੋ ਨਿਹਾਲ।
ਤਾਂ ਆਪਾਂ ਇਹਨਾਂ ਨੂੰ ਮੈਂ ਪਹਿਲਾਂ ਵੀ ਕਿਹਾ ਸੀ ਕਿ ਅਸੀਂ ਭਾਈ ਕੈਪਟਨ ਸਾਹਿਬ ਨੂੰ ਵਧਾਈ ਦਿੰਨੇ ਆ ਤੇ ਨਾਲ ਦੀ ਨਾਲ ਅਸੀਂ ਉਹਨਾਂ ਨੂੰ ਇਹ ਵੀ ਕਹਿੰਦੇ ਆ ਕਿ ਅਸੀਂ ਤੁਹਾਡੀ ਮਦਦ ਕਰਾਂਗੇ ਜਦੋਂ ਤੁਸੀਂ ਆਪਣੇ ਵਾਅਦੇ ਜਨਤਾ ਨਾਲ ਕੀਤੇ ਪੂਰੇ ਕਰੋਗੇ, ਤੇ ਜੇ ਤੁਸੀਂ ਵਾਅਦੇ ਪੂਰੇ ਨਹੀਂ ਕਰੋਗੇ, ਉਹ ਜਿਵੇਂ ਅਮਿਤ ਸ਼ਾਹ ਨੇ ਭਾਜਪਾ ਵਾਲੇ ਨੇ ਕਿਹਾ ਨਾ, ਇਹ ਚੋਣਾਂ ਵਿੱਚ ਕੀਤੇ ਵਾਅਦੇ ਤਾਂ ਚੋਣੀ ਜੁਮਲੇ ਹੁੰਦੇ ਆ, ਜੁਮਲੇ ਜੁਮਲੇ। ਪਰ ਜੇ ਕੈਪਟਨ ਸਾਹਿਬ ਤੁਸੀਂ ਵੀ ਚੋਣੀ ਜੁਮਲੇ ਸਮਝਣ ਲੱਗੇ ਨਾ, ਤਾਂ ਅਸੀਂ ਮੁੱਕਰ ਨਹੀਂ ਦੇਣਾ ਤੁਹਾਨੂੰ, ਮੁੱਕਰ ਨਹੀਂ ਦੇਣਾ। ਇੱਥੇ ਅਕਾਲੀ ਦਲ ਵਾਲੇ ਨਾ ਸਮਝਿਓ ਕਿ ਵਿਰੋਧੀ ਦਲ 'ਚ ਬੈਠੇ ਆ, ਦਲ 'ਚ ਬੈਠੇ ਆ, ਜਿਨ੍ਹਾਂ ਨੇ ਆਪ ਚੋਰੀਆਂ ਚੁੱਕੀਆਂ, ਪਤਾ ਨਹੀਂ ਕੀ ਕੀ ਕੁਛ ਕੀਤਾ ਤੇ ਐਵੇਂ ਤੁਹਾਡੀਆਂ ਦਬਕੀਆਂ ਤੋਂ ਡਰ ਜਾਣਗੇ। ਇਹ ਯੋਧੇ ਬੈਠੇ ਆ ਬਾਈ, ਇਹ ਬਾਈ ਯੋਧੇ ਬੈਠੇ ਆ ਜਿਹੜੇ ਤੁਹਾਨੂੰ ਉੱਥੇ ਯਾਦ ਕਰਾਉਂਦੇ ਰਹਿਣਗੇ। ਵਾਅਦੇ ਪੂਰੇ ਕਰਾਂਗੇ ਤਾਂ ਪੂਰੀ ਮਦਦ ਕਰਾਂਗੇ, ਵਾਅਦੇ ਮੁੱਕਰੋਗੇ ਤਾਂ ਤੁਹਾਨੂੰ ਸਿਖਾ ਦੇਵਾਂਗੇ, ਦਿਖਾ ਦੇਵਾਂਗੇ। ਤੇ ਤੁਹਾਡਾ ਸਾਰਿਆਂ ਦਾ ਫੇਰ ਬਹੁਤ ਬਹੁਤ ਧੰਨਵਾਦ। ਔਰ ਬੜੀ ਦੇਰ ਦੇ ਤੁਸੀਂ ਬੜੀ ਦੇਰ ਦੇ ਤੁਸੀਂ ਬੈਠੇ ਹੋ, ਕਿਉਂਕਿ ਉੱਥੇ ਚੰਡੀਗੜ੍ਹ ਦੇ ਵਿੱਚ ਅੱਜ ਮੀਟਿੰਗ ਸੀ ਆਪਣੇ ਵਿਧਾਇਕ ਦਲ ਦੀ। ਅੱਗੇ ਅਸੀਂ ਸਾਰੀ ਪਲਾਨ ਕਰਨੀ ਸੀ ਕਿ ਕਿਵੇਂ ਕਿਵੇਂ ਕਰਨਾ, ਵਿਧਾਨ ਸਭਾ ਸ਼ੁਰੂ ਹੋਣ ਵਾਲੀ ਆ, ਉਹਦੇ ਕਰਕੇ ਟਾਈਮ ਲੱਗ ਗਿਆ, ਉਹਦੇ ਚ ਆਪਸ ਚ ਡਿਸਕਸ਼ਨ ਕਰਦੇ ਕਰਦੇ ਤੇ ਤੁਹਾਨੂੰ ਇੰਨੀ ਦੇਰ ਇੰਤਜ਼ਾਰ ਕਰਨਾ ਪਿਆ। ਪਰ ਕੋਈ ਗੱਲ ਨਹੀਂ, ਹੁਣ ਤਾਂ ਆਪਾਂ 5 ਸਾਲ ਇੰਤਜ਼ਾਰ ਕਰਨਾ ਨਾ, ਨਾਲ ਦੀ ਨਾਲ ਲੜਾਈ ਲੜਨੀ ਹੈ। ਤੁਸੀਂ ਵੀ ਇੱਥੇ ਬੈਠੇ 2 ਘੰਟੇ ਸਕੀਮਾਂ ਬਣਾਉਂਦੇ ਹੋਵੋਗੇ ਕਿ ਆਪਾਂ ਲੜਾਈ ਜਾਰੀ ਕਿਵੇਂ ਰੱਖਣੀ ਆ। ਬਣਾਇਆ ਪਿਆ ਨਾ ਪਲਾਨ। ਇਹਨਾਂ ਨੂੰ ਧੰਦਲੇਬਾਜ਼ੀ ਨਹੀਂ ਕਰਨ ਦੇਣੀ। ਪਿਛਲੇ ਵਾਰੀ ਜੇ ਉਹ ਬਾਦਲ ਕੇ ਇੰਨਾ ਜ਼ੁਲਮ ਕਰ ਗਏ, ਉਹ ਤਾਈਓ ਕਰ ਗਏ ਕਿ ਕਾਂਗਰਸ ਵਾਲਿਆਂ ਨੇ ਆਪਣੀ ਜ਼ਿੰਮੇਵਾਰੀ ਨਹੀਂ ਨਿਭਾਈ, ਡਰ ਕੇ ਬੈਠ ਗਏ, ਡਰ ਕੇ ਬਹਿ ਗਏ। ਅਸੀਂ ਇਹ ਸਰਕਾਰ ਨੂੰ ਧੱਕਾ ਨਹੀਂ ਕਰਨ ਦੇਣਾ, ਜ਼ੁਲਮ ਨਹੀਂ ਕਰਨ ਦੇਣਾ, ਕਾਨੂੰਨ ਦੀ ਉਲੰਘਣਾ ਨਹੀਂ ਕਰਨ ਦੇਣੀ। ਤੇ ਹੁਣ ਪੰਜਾਬ ਦੇ ਲੋਕਾਂ ਨੇ ਸਾਨੂੰ ਭਾਈ ਇਹੀ ਰੋਲ, ਇਹੀ ਜ਼ਿੰਮੇਵਾਰੀ ਬਖਸ਼ੀ ਹੈ ਤੇ ਪੂਰੀ ਤਰ੍ਹਾਂ ਨਿਭਾਵਾਂਗੇ, ਠੋਕ ਕੇ ਨਿਭਾਵਾਂਗੇ। ਤੁਹਾਡਾ ਸਾਰਿਆਂ ਦਾ ਫਿਰ ਬਹੁਤ ਬਹੁਤ ਧੰਨਵਾਦ।
ਹੋਰ ਇੱਕ ਜੀ, ਇੱਕ ਗੱਲ ਆਪਣਾ ਧੰਨਵਾਦੀ ਦੌਰਾ ਜੋ ਰੱਖਣਾ ਨਾ
ਰੱਖਾਂਗੇ।